ਚਲੋ ਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਸੰਗਰੂਰ ਵੱਲੋਂ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਉਹਨਾਂ ਸੁਖਦੇਵ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਸੁਨਾਮ ਦੀ ਦਾਣਾ ਮੰਡੀ ਦੇ ਵਿੱਚ ਅੱਜ ਵੱਡੇ ਪੱਧਰ ਦੇ ਉੱਤੇ ਇੱਥੇ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਜਿਹੜਾ ਸਾਮਰਾਜ ਦੇ ਬਰਖਲਾਫ ਲੜਦਿਆਂ ਸਾਡੇ ਯੋਧੇ ਉਹ ਸ਼ਹੀਦੀਆਂ ਦਾ ਜਾਮ ਪੀ ਗਏ। ਅੱਜ ਦਾ ਸਾਮਰਾਜ ਕਿਵੇਂ ਇਹ ਵਧਦਾ ਤੁਰਿਆ ਆਉਂਦਾ ਹੈ, ਕਿਵੇਂ ਇਹ ਇੱਥੇ ਦੇ ਮਤਲਬ ਸਾਰੀਆਂ ਇੱਥੇ ਸਾਮਰਾਜੀ ਕੰਪਨੀਆਂ ਕਿਵੇਂ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਸਰਮਾਇਆ ਨਿਗਲਣ ਲੱਗੀਆਂ ਨੇ ਤੇ ਸਾਡੇ ਦੇਸ਼ ਦੇ ਜਿਹੜੇ ਰਾਜਕਰਤਾ ਲੋਕ ਨੇ ਕਿਵੇਂ ਉਹ ਸਾਮਰਾਜ ਨੂੰ ਇੱਥੇ ਬੜ੍ਹਾਵਾ ਦੇਣ ਵਾਸਤੇ ਕਿਵੇਂ ਉਹਨਾਂ ਦੀ ਚਾਕਰੀ ਕਰ ਰਹੇ ਨੇ। ਇਸ ਕਰਕੇ ਅੱਜ ਉਸ ਸ਼ਹੀਦ ਉਹਨਾਂ ਯੋਧਿਆਂ ਨੂੰ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਸੰਯੁਕਤ ਮੋਰਚੇ ਵੱਲੋਂ ਇਹ ਵੱਡੇ ਪੱਧਰ ਤੇ ਪ੍ਰੋਗਰਾਮ ਉਲੀਕੇ ਗਏ ਨੇ। ਜਿਹੜਾ ਪਿਛਲੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਵੱਡਾ ਜ਼ਬਰ ਕੀਤਾ ਹੈਗਾ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਨੂੰ ਜਬਰੀ ਉਹਨਾਂ ਦਾ ਮੋਰਚਾ ਚੱਕ ਕੇ ਉਹਨਾਂ ਦਾ ਸਮਾਨ ਖੁਰਦ-ਬੁਰਦ ਕੀਤਾ ਹੈ ਤੇ ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੈ। ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਤੇ ਲੋਕਾਂ ਨੂੰ ਬੇਨਤੀ ਕਰਦੇ ਆਂਗੇ ਵੀ ਭਰਾਵੋ, ਘਰਾਂ 'ਚੋਂ ਬਾਹਰ ਨਿਕਲੋ, ਅੱਜ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ। ਇੱਥੇ ਦੀ ਪੁਲਿਸ ਘਰਾਂ ਦੇ ਵਿੱਚ ਲੋਕਾਂ ਨੂੰ ਬੰਦ ਕਰਨਾ ਚਾਹੁੰਦੀ ਹੈ, ਉਹ ਬੰਦ ਕਰਕੇ ਤੁਹਾਡੇ ਤੇ ਇੱਥੇ ਸਾਮਰਾਜੀ ਕਾਨੂੰਨ, ਉਹ ਲੋਕ ਵਿਰੋਧੀ ਕਾਨੂੰਨ ਸਾਡੇ ਤੇ ਮੜ੍ਹਨਾ ਚਾਹੁੰਦੇ ਨੇ। ਇਸ ਕਰਕੇ ਜੇ ਸਾਡੇ ਯੋਧੇ ਉਸ ਸਮੇਂ ਦੇ ਉਹ ਇੰਨੇ ਮਤਲਬ ਕਠਿਨਾਈਆਂ ਦੇ ਵਿੱਚ ਲੜ ਕੇ ਗਏ ਨੇ, ਤਾਂ ਅੱਜ ਭਰਾਵੋ ਸਾਨੂੰ ਵੀ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਸ ਕਰਕੇ ਅੱਜ ਸੁਨਾਮ ਦੀ ਦਾਣਾ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਭਾਰੀ ਇਕੱਠ ਹੋਣਾ ਹੈਗਾ, ਉਹਦੇ ਵਾਸਤੇ ਇਹ ਤਿਆਰੀਆਂ ਕਰਨ ਵਾਸਤੇ ਸਾਰੀ ਟੀਮ ਲੱਗ ਰਹੀ ਹੈ। ਧੰਨਵਾਦ।
Hello, hello, hello.
ਫੜਾ ਕੇ।